ਹੋਰ ਇੰਦਰਾ ਤੋਂ ਬਣਾਈ ਹੋਈ ਆ।
ਇੱਕ ਮਿੰਟ ਆ ਜਾਓ ਯਾਰ, ਲਾ ਲਓ ਯਾਰ, ਲਾ ਲਓ।
ਇੱਕ ਸੈਕਿੰਡ।
ਹਾਂਜੀ ਵਿਧਾਇਕ ਸਾਹਿਬ, ਕੀ ਹੋਇਆ ਇੱਥੇ?
ਇਹ ਗੈਰ ਕਾਨੂੰਨੀ ਕੋਈ ਬੰਦਾ ਆਪਣੇ ਆਬਾਦੀ ਦੇ ਏਰੀਏ ਦੇ ਵਿੱਚ ਆਪਣੇ ਪਟਾਕੇ ਵਗੈਰਾ, ਪਟਾਸ ਵਗੈਰਾ ਰੱਖੀ ਬੈਠਾ ਸੀਗਾ। ਉਹਦੇ ਨਾਲ ਅੱਜ ਆਬਾਦੀ ਦੇ ਬੱਚਿਆਂ ਦਾ, ਛੋਟੇ ਬੱਚਿਆਂ ਦਾ ਵੀ ਨੁਕਸਾਨ ਹੋਇਆ, ਵੱਡਿਆਂ ਦਾ ਵੀ ਬਲਾਸਟ ਹੋ ਗਿਆ। ਉਹਦੇ ਕਰਕੇ ਪਟਾਸ ਜਿਹੜੀ ਸੀਗੀ, ਉਹਦੇ ਨਾਲ ਬੱਚੇ ਸੜ ਗਏ। ਅਣਹੋਣੀ ਬਹੁਤ ਘਟਨਾ ਜਿਹੜੀ ਮਾੜੀ ਹੋਈ ਆ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਸਮਾਂ ਹੀ ਨਹੀਂ ਮਿਲਿਆ ਨਿਕਲਣ ਦਾ। ਹੁਣ ਸਿਵਲ ਹਸਪਤਾਲ ਭੇਜੇ ਆ ਸਾਰੇ ਬੱਚੇ। ਡਿਵੀਜ਼ਨ ਨੰਬਰ 2 ਦੇ ਮੋਤੀ ਨਗਰ ਦੇ SHO, ਸਾਰੀ ਪੁਲਿਸ ਨੇ ਆ ਕੇ ਪਹਿਲਾਂ, ਔਰ ਇਸ ਵਾਰਡ ਦੇ ਕੌਂਸਲਰ ਨਿੱਕੂ ਭਾਰਤੀ ਜੀ, ਸਾਰਿਆਂ ਨੇ ਲੱਗ ਕੇ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਮੇਰੇ ਨਾਲ ਸਾਥੀ ਖੜ੍ਹੇ ਆ, ਮਹੱਲਾ ਵਾਲਿਆਂ ਨੇ, ਇਲਾਕੇ ਵਾਲਿਆਂ ਨੇ ਬਹੁਤ ਮਦਦ ਕਰਕੇ ਸਾਰੇ ਬੱਚਿਆਂ ਨੂੰ ਸਿਵਲ ਹਸਪਤਾਲ ਭੇਜਿਆ ਟਾਈਮ।
ਤੇ ਵਿਧਾਇਕ ਸਾਹਿਬ, ਕਿੰਨੇ ਹੋਣਗੇ ਲੋਕ ਸਿਆਣੇ ਤੇ ਔਰ ਬੱਚੇ ਕਿੰਨੇ ਹੋਣਗੇ?
ਦੇਖੋ, ਮੈਂ ਹਜੇ ਆਏ ਆ, ਪੰਜ ਸੱਤ ਤਾਂ ਮੈਨੂੰ ਲੱਗਦਾ ਵੱਡਿਆਂ ਦੇ ਜਿਹੜਾ ਸਰੀਰ ਤੇ ਨੁਕਸਾਨ ਹੋਇਆ, 10-12 ਜਿਹੜੇ ਛੋਟੇ ਬੱਚੇ ਆ ਉਹਨਾਂ ਦਾ ਨੁਕਸਾਨ ਹੋਇਆ। ਬਾਕੀ ਪ੍ਰੋਪਰ ਜਿਹੜਾ ਵਾ ਉਹ ਸਿਵਲ ਹਸਪਤਾਲ ਜਾ ਕੇ ਪਤਾ ਲੱਗੂ।
ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ?
ਸਾਰੀ ਆ SHO ਸਾਹਿਬ ਖੜ੍ਹੇ ਆ, ਜੋ ਬਣਦੀ ਕਾਰਵਾਈ ਆ ਉਹ ਠੋਕ ਕੇ, ਕਿਉਂਕਿ ਗੈਰ ਕਾਨੂੰਨੀ ਕੰਮ ਆ। ਆਬਾਦੀ ਦੇ ਵਿੱਚ ਤੁਸੀਂ ਬਰੂਦ ਰੱਖੀ ਬੈਠੇ ਹੋ ਤੇ ਪਤਾ ਨਹੀਂ ਇਹ ਲੋਕ ਕਿਹੜੇ ਸੋਚ ਦੇ ਮਾਲਕ ਨੇ। ਇਹਨਾਂ ਨੂੰ ਚਾਹੀਦਾ ਖੁੱਲ੍ਹੀ ਜਗ੍ਹਾ ਦੇ ਉੱਤੇ ਪਟਾਸ। ਹੁਣ ਤੁਸੀਂ ਦੱਸੋ, ਮਹੱਲੇ ਦੇ ਅੰਦਰ ਇੱਕ ਛੋਟੇ ਜਿਹੇ ਮਕਾਨ ਦੇ ਵਿੱਚ ਉਹਦੇ ਆਪ ਵੀ ਝੁਲਸਿਆ ਤੇ ਉਹਦੇ ਬੱਚੇ ਵੀ, ਪਰਿਵਾਰ ਵੀ ਝੁਲਸ ਗਿਆ ਉਹਦਾ ਵਿੱਚ।
ਐਮਐਲਏ ਸਾਹਿਬ, ਤਕਰੀਬਨ ਕਿੰਨਾ ਕੁ ਪਟਾਸ ਸੀਗਾ ਕਿ ਨਾਰਮਲ ਜਿਹੜਾ ਪਟਾਕੇ ਵਾਲਾ ਉਹ ਹੈਗਾ ਜਾਂ ਫਿਰ ਜਿਸ ਤਰੀਕੇ ਦੇ ਨਾਲ?
ਦੇਖੋ, ਹੁਣ ਇਹਦੇ ਬਾਰੇ ਤਾਂ ਹੁਣ ਜਦੋਂ ਲੈਬ ਵਾਲੇ ਆ ਰਹੇ ਆ, ਉਹ ਜਿਹੜੇ ਚੈੱਕ ਕਰਕੇ ਉਹੀ ਪ੍ਰੋਪਰ ਦੱਸ ਸਕਦੇ ਆ ਵੀ ਕਿਹੜੀ ਪਟਾਸ ਸੀ, ਕਿੰਨੀ ਘਾਤਕ ਸੀ। ਇਹ ਅੱਗ ਲੱਗ ਗਈ ਇੰਨਾ ਜ਼ਰੂਰ ਪਤਾ, ਉਹਦੇ ਨਲਾਇਕੀ ਕਰਕੇ ਲੱਗੀ ਆ।
ਤੇ ਆਂਢ ਗੁਆਂਢ ਨੂੰ ਵੀ ਨੁਕਸਾਨ ਹੋਇਆ ਜੀ?
ਆ ਇੱਥੇ ਗਲੀ ਦੇ ਵਿੱਚ ਬੱਚੇ ਸੀਗੇ, ਮੈਨੂੰ ਦੱਸਦੇ ਆ ਸਾਰੇ, ਉਹਨਾਂ ਨੂੰ ਵੀ ਅੱਗ ਪੈ ਗਈ ਨਾ, ਹਵਾ ਦੇ ਵਿੱਚ ਅੱਗ ਆ ਗਈ ਉਹ।
ਘਰ ਨੁਕਸਾਨ ਹੋ ਗਿਆ ਘਰ ਦਾ?
ਹਾਂ, ਪੂਰਾ ਉਹ 'ਚ ਬੰਦ ਹੋ ਗਈ ਆ, ਕੋਈ ਅੱਗ ਨਹੀਂ ਹੈਗੀ ਹੁਣ, ਪਰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਹਸਪਤਾਲ ਭੇਜਿਆ ਗਿਆ, ਸਿਵਲ ਹਸਪਤਾਲ।
ਕਦੋਂ ਦੀ, ਕਿਹੜੀ ਇਲਾਕੇ ਦੀ ਘਟਨਾ ਹੈ?
ਦੇਖੋ, ਇਹ ਇੰਦਰਾ ਕਲੋਨੀ ਆ ਮੇਰੇ ਹਲਕਾ ਸੈਂਟਰ ਦੇ ਵਿੱਚ। ਇੱਥੇ 6 ਜਿਹੜੇ ਵਿਅਕਤੀ ਆ, ਉਹ ਵੱਡਿਆਂ ਨੂੰ ਅੱਗ ਲੱਗ ਗਈ ਔਰ ਜਿਹੜਾ 8-10 ਬੱਚਿਆਂ ਨੂੰ ਲੱਗੀ ਆ। ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਬਰੂਦ ਜਿਹੜਾ ਰੱਖ ਕੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਬੰਬ ਬਣਾ ਰਿਹਾ ਸੀਗਾ, ਉਹਦੇ ਕਰਕੇ ਬਲਾਸਟ ਹੋਣ ਕਰਕੇ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ।
ਕਿੰਨੇ ਬੰਦੇ ਵਿਧਾਇਕ ਸਾਹਿਬ ਜ਼ਖਮੀ ਹੋਏ?
ਦੇਖੋ, ਸਿਵਲ ਹਸਪਤਾਲ ਭੇਜਿਆ ਮੈਂ ਔਰ ਮੇਰੇ ਹਲਕੇ ਦੇ ਕੌਂਸਲਰ ਨਿੱਕੂ ਭਾਰਤੀ ਜੀ ਔਰ SP ਸਾਹਿਬ। ਇਹ 10 ਬੰਦਿਆਂ ਤੋਂ ਪਲੱਸ ਨੇ ਜੀ, 10 15।
ਬੱਚੇ ਕਿੰਨੇ ਨੇ ਜੀ?
ਬੱਚੇ 6-7 ਨੇ।
ਕੋਈ ਡੈਥ ਤਾਂ ਨਹੀਂ ਆਈ ਹਾਲੇ ਤੱਕ?
ਨਹੀਂ, ਸਿਵਲ ਹਸਪਤਾਲ ਭੇਜਿਆ, ਇਹ ਨਹੀਂ ਪਤਾ, ਪਰ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ ਬਹੁਤ ਮਾੜੀ ਘਟਨਾ ਵਾ। ਜਿਹੜੀ ਬਣਦੀ ਕਾਰਵਾਈ ਹੈ, SP Sameer Verma ਜੀ ਵੀ ਮੌਕੇ ਤੇ ਆ ਗਏ, SHO ਸਾਹਿਬ ਵੀ ਮੌਕੇ ਤੇ ਨੇ ਔਰ ਮੈਂ ਵੀ ਇਸ ਮੌਕੇ ਤੇ ਉਸੇ ਵੇਲੇ 5 ਮਿੰਟ ਬਾਅਦ ਪਹੁੰਚ ਗਿਆ ਵਾਂ। ਪਰ ਬਣਦੀ ਕਾਰਵਾਈ ਆ ਜਿਹੜੀ ਇਸ ਇਨਸਾਨ ਨੇ ਗੈਰ ਕਾਨੂੰਨੀ ਕੰਮ ਕੀਤਾ, ਇਹਤੇ ਕੀਤੀ ਜਾਊਗੀ।
ਫੜਿਆ ਹੀ ਜਾਊਗਾ, ਐਂਡ ਜਾਣਾ ਕਿੱਥੇ ਆ? ਉਹਦਾ ਆਪਣਾ ਵੀ ਬੱਚਾ ਕਹਿੰਦੇ ਵਿੱਚ ਸੜ ਗਿਆ।
ਅਮਰ ਭਾਈ, ਕੀ ਕਹਿਣਾ ਚਾਹੋਗੇ, ਕੀ ਘਟਨਾ ਹੋਈ ਹੈ, ਕਿੰਨੇ ਬੰਦੇ ਇਨਵੋਲਵਮੈਂਟ ਸੀ, ਕੀ ਕਰ ਰਹੇ ਸੀ ਇੱਥੇ?
ਇਹ ਜੋ ਇਨਫੋਰਮੇਸ਼ਨ ਮਿਲੀ ਹੈ ਜੀ, ਬਲਾਸਟ ਹੋਇਆ ਹੈ, ਜਿਹਦੇ ਘਰ 'ਚ ਬਲਾਸਟ ਹੋਇਆ ਉਹਦਾ ਨਾਮ ਉਸਮਾਨ ਖਾਨ ਹੈ। ਇਹ ਉਹ ਪਤਾ ਲੱਗਿਆ ਕਿ ਜਿਹੜਾ ਇਹ ਨਜਾਇਜ਼ ਤਰੀਕੇ ਨਾਲ ਇਹਨੇ ਪੋਟਾਸ਼ ਰੱਖੀ ਹੋਈ ਸੀ ਤੇ ਛੋਟੇ ਜਿਹੜੇ ਪਟਾਕੇ ਇਹ ਬਣਾਉਂਦਾ ਸੀਗਾ, ਤੇ ਉਹ ਬਲਾਸਟ ਜਿਹੜਾ ਹੋਇਆ ਇਹਦੇ ਘਰ ਵਿੱਚ ਹੋਇਆ। ਉਹ 'ਚ ਤਕਰੀਬਨ 10 ਤੋਂ 12 ਜਿਹੜੇ ਬੰਦੇ ਨੇ ਉਹ ਜ਼ਖਮੀ ਹੋਏ ਨੇ, ਇਹਦੇ ਵਿੱਚ ਬੱਚੇ ਵੀ ਨੇ 5-6। ਤੇ ਇਮੀਡੀਏਟਲੀ ਅਸੀਂ ਜਿਹੜੇ ਇੰਜਰਡ ਹੈਗੇ ਨੇ ਉਹਨਾਂ ਨੂੰ ਸਿਵਲ ਹਸਪੀਟਲ ਟਰਾਂਸਫਰ ਭੇਜ ਦਿੱਤਾ ਗਿਆ, ਉਹਨਾਂ ਦਾ ਇਲਾਜ ਚੱਲ ਰਿਹਾ ਉੱਥੇ। ਤੇ ਇਮੀਡੀਏਟਲੀ ਅਸੀਂ ਇਹ 'ਚ ਕਾਨੂੰਨੀ ਕਾਰਵਾਈ ਕਰਕੇ ਬੰਦੇ ਨੂੰ ਜੋ ਲੀਗਲ ਐਕਸ਼ਨ ਹੈਗਾ, ਬਣਦੀ ਕਾਰਵਾਈ ਉਹ ਕਰਾਂਗੇ।
ਕਿੰਨਾ ਪੋਟਾਸ ਸੀਗਾ ਜੀ ਹਾਲੇ ਤੱਕ ਪਤਾ ਲੱਗਿਆ?
ਉਹ ਸਾਰਾ ਦੇਖੋ, ਫੋਰੈਂਸਿਕ ਟੀਮ ਜਿਹੜੀ ਹੈ ਮੌਕੇ ਤੇ ਆਈ, ਉਹ ਚੈੱਕ ਕਰ ਰਹੀ ਹੈ ਜੀ। ਉਹ ਸਾਰਾ ਅਸੀਂ ਏਰੀਆ ਸਰਚ ਕਰਾ ਰਹੇ ਹਾਂ, ਉਹ ਤੁਹਾਨੂੰ ਅਸੀਂ ਬਾਅਦ ਇਨਵੈਸਟੀਗੇਸ਼ਨ ਦਾ ਪਾਰਟ ਹੈ ਦੱਸਾਂਗੇ।
ਤੇ ਕੈਜੂਅਲਟੀ ਤਾਂ ਨਹੀਂ ਹੈਗੀ ਜੀ ਕੋਈ ਉੱਥੇ?
ਨਹੀਂ, ਹਾਲੇ ਤੱਕ ਜਿਹੜੀ ਕੋਈ ਕੈਜੁਅਲਟੀ ਨਹੀਂ ਹੈਗੀ, ਇੰਜਰੀ ਹੈਗੀ ਹੈ।
ਸੀਰੀਅਸ ਕਿੰਨੇ ਨੇ?
ਉਹ ਸਾਰਾ ਜਿਹੜਾ ਸਿਵਲ ਹਸਪੀਟਲ ਚੱਲ ਰਿਹਾ ਜੀ, ਹੁਣ ਇਸ ਤੋਂ ਬਾਅਦ ਅਸੀਂ ਉੱਥੇ ਜਾ ਕੇ ਉਹ ਸਾਰਾ ਚੈੱਕ ਕਰਾਂਗੇ।
ਇਹ ਇਕੱਲਾ ਹੀ ਬਣਾ ਰਿਹਾ ਸੀ ਜਾਂ ਇਹਦੇ ਸਾਥੀ ਵੀ ਸੀਗਾ ਜੀ ਕੋਈ?
ਹਾਲੇ ਤੱਕ ਜਿਹੜੀ ਇਨਫੋਰਮੇਸ਼ਨ ਆਈ ਹੈ, ਉਹ ਇਕੱਲਾ ਬਣਾਉਂਦਾ ਸੀਗਾ, ਲੇਕਿਨ ਉਹ ਇਨਵੈਸਟੀਗੇਸ਼ਨ ਦਾ ਪਾਰਟ, ਅਸੀਂ ਏਰੀਆ ਨੂੰ ਸਰਚ ਵੀ ਕਰਾ ਰਹੇ।
ਅੱਛਾ ਸਰ, ਬਰੂਦ ਕਿੰਨਾ ਕੁ ਹੈ ਕੋਈ?
ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ, ਅਸੀਂ ਫੋਰੈਂਸਿਕ ਟੀਮ ਮੰਗਾਈ ਹੈ, ਉਹ ਸਾਰਾ ਉਹ ਫੋਰੈਂਸਿਕ ਟੀਮ ਸਾਰੀ ਜਿਹੜੀ ਉਹ ਚੈੱਕ ਕਰ ਰਹੀ ਹੈ।
ਸਰ, ਇੱਕ ਆਮ ਲੋਕ ਤਾਂ ਲੋਕ ਵੀ ਪਾਈਪਾਂ ਲੈ ਕੇ ਘੁੰਮਦੇ ਫਿਰਦੇ ਨੇ ਕਿ ਪੋਟਾਸ਼ ਨਾਲ ਪਟਾਕੇ ਵੇਚਣ, ਲੱਗਦਾ ਨਹੀਂ ਕਿ ਇਹ ਵਿਕ ਰਹੀ ਹੈ ਇਸ ਤਰੀਕੇ ਨਾਲ ਪੋਟਾਸ਼?
ਸਰ, ਕਿੰਨੀ ਮਾਤਰਾ ਇਹ ਪਟਾਸ?
ਜਿਹੜੀ ਪੋਟੈਸ਼ ਹੈ ਜੀ, ਦੇਖੋ ਈਜ਼ੀਲੀ ਇਹ ਕਰਿਆਨੇ ਵਾਲੀ ਦੁਕਾਨ ਵੀ ਵੇਚ ਰਹੇ ਆ, ਵੇਚਦੇ ਨੇ, ਤੇ ਸਾਡੀ ਲੇਕਿਨ ਇਹ ਲੋਕਾਂ ਨੂੰ ਅਪੀਲ ਹੈ ਕਿ ਉਹਨੂੰ ਗਲਤ ਇਸਤੇਮਾਲ ਨਾ ਕੀਤਾ ਜਾਵੇ।
ਠੀਕ ਹੈ ਸਰ। ਰੋਹਿਤ।